ਪਿਛਲੇ ਦੋ ਸਾਲਾਂ 'ਚ ਮੈਂ ਦੇਖ ਰਿਹਾ, ਤਿੰਨ ਸਾਲਾਂ 'ਚ, ਜਦੋਂ ਦੇ ਝਾੜੂ ਵਾਲੇ ਆਏ ਆ, ਹਰ ਰੋਜ਼ ਕਿਤੇ ਬੈਂਕ ਨੂੰ ਲੁੱਟਿਆ ਜਾ ਰਿਹਾ, ਕਿਤੇ ਐਕਸਟੋਰਸ਼ਨ ਕੀਤੀ ਜਾ ਰਹੀ ਹੈ, ਕਿਤੇ ਕਿਸੇ ਨੂੰ ਵਪਾਰੀ ਨੂੰ ਗੋਲੀ ਮਾਰੀ ਜਾ ਰਹੀ ਹੈ। ਕੱਲ੍ਹ ਮੈਂ ਮੋਗੇ ਸੀ, ਜਿੱਥੇ ਉਹ ਡਾਕਟਰ ਸਾਹਿਬ ਕੰਬੋਜ ਡਾਕਟਰ ਆ, ਉਹਨਾਂ ਤੇ ਗੋਲੀ ਮਾਰੀ ਐਕਸਟੋਰਸ਼ਨ ਵਾਸਤੇ। ਅਸਲੀ ਕਾਰਨ ਹੈ ਕਿ ਇੱਥੇ ਕੋਈ ਮੁੱਖ ਮੰਤਰੀ ਹੈ ਨਹੀਂ, ਸੂਬਾ ਬਗੈਰ ਮੁੱਖ ਮੰਤਰੀ ਤੋਂ ਚੱਲ ਰਿਹਾ ਤੇ ਚਲਾ ਰਿਹਾ ਕੇਜਰੀਵਾਲ ਉੱਥੇ ਬਹਿ ਕੇ ਦਿੱਲੀ, ਉਹਨੂੰ ਕੋਈ ਫਿਕਰ ਨਹੀਂ। ਤੇ ਮੈਂ ਤਾਂ ਕੇਜਰੀਵਾਲ ਸਾਹਿਬ ਨੂੰ ਬੇਨਤੀ ਕਰਨਾ ਚਾਹੁੰਦਾ, ਤੁਹਾਨੂੰ ਪੰਜਾਬ ਦੀ ਜਨਤਾ ਨੇ ਬਾਨਵੇਂ ਸੀਟਾਂ ਦਿੱਤੀਆਂ ਆ, ਤੁਹਾਡੀ ਜ਼ਿੰਮੇਵਾਰੀ ਹੈ। ਅੱਜ ਜੋ ਹਾਲਾਤ ਤੁਸੀਂ ਬਣਾਤੀ ਹੈ ਪੰਜਾਬ ਦੀ, ਜੇ ਤੁਸੀਂ ਨਾ ਐਕਸ਼ਨ ਲਿੱਤਾ ਤਾਂ ਹੋਰ ਵੱਡਾ ਨੁਕਸਾਨ ਹੋ ਸਕਦਾ ਹੈ। ਤੇ ਆਪਣੇ ਸੂਬੇ ਦੇ ਮੁੱਖ ਮੰਤਰੀ ਨੂੰ ਤੇ ਸਾਰਿਆਂ ਨੂੰ, ਸਾਰੇ ਇਹਨਾਂ ਦੇ ਬੰਦਿਆਂ ਨੂੰ ਖਿੱਚੋ, ਨਹੀਂ ਤਾਂ ਜੇ ਹਾਲਾਤ ਵਿਗੜ ਗਈ, ਐ ਜੀ ਹਾਲਾਤ ਬਣ ਜਾਣੀ ਹੈ, ਇੱਥੇ ਕਾਬੂ ਨਹੀਂ।